ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਹਰਜੀਤ ਕੌਰ ਦੁਆਰਾ ਲਿਖਿਆ ਗਿਆ ਨਾਵਲ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ ਦਾ ਭਾਗ ਪੰਦਰਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਇੰਨੇ ਨੂੰ ਕੀਰਤ ਨੂੰ ਰੋਹਨ ਦਾ ਫੋਨ ਆਉਂਦਾ ਹੈ ਕਿ ਕੀਰਤ, ਤੇਰਾ ਭਰਾ ਲੁਧਿਆਣਾ ਦਾ ਡਿਪਟੀ ਕਮਿਸ਼ਨਰ ਲੱਗ ਗਿਆ ਹੈ। ਕੀਰਤ, ਮੇਰੇ ਵੀਰੇ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਮੇਰਾ ਵੀ ਸਿਰ ਮਾਣ ਨਾਲ ਉੱਚਾ ਹੋ ਗਿਆ ਕਿ ਮੇਰਾ ਭਰਾ ਡਿਪਟੀ ਕਮਿਸ਼ਨਰ ਲੱਗਾ ਹੈ। ਰੋਹਨ, ਚਲ ਮੈਂ ਸ਼ਾਮ ਨੂੰ ਆਉਣਾ ਹਾਂ ਤੇਰੇ ਲਈ ਮਠਿਆਈ ਲੈ ਕੇ, ਮੂੰਹ ਮਿੱਠਾ ਕਰਾਉਣ। ਅਜੇ ਸੋਨੂ ਨੂੰ ਵੀ ਨਾ ਦੱਸੀਂ, ਮੈਂ ਆ ਕੇ ਸਰਪ੍ਰਾਈਜ਼ ਦੇਣਾ ਹੈ ਆਪਣੇ ਜੀਜਾ ਜੀ ਨੂੰ। ਕੀਰਤ, ਠੀਕ ਆ ਵੀਰੇ, ਨਹੀਂ ਦੱਸਦੀ, ਤੇਰਾ ਸਰਪ੍ਰਾਈਜ਼ ਹੀ ਰਹੇਗਾ। ਸੋਨੂ ਸੀਐਮਸੀ ਹਸਪਤਾਲ ਤੋਂ ਵਿਮੀ ਤੇ ਕੀਰਤ ਨੂੰ ਲੈਣ ਆ ਜਾਂਦਾ ਹੈ। ਉਹ ਗੱਡੀ ਵਿੱਚ ਬੈਠੀਆਂ ਤਾਂ ਵਿਮੀ ਕੀਰਤ ਨੂੰ ਕਹਿੰਦੀ ਕਿ ਆਪਾਂ ਘਰੋਂ ਆਏ ਹੀ ਹਾਂ, ਮੇਰਾ ਦਿਲ ਕਰਦਾ ਕਿ ਮੈਂ ਹਸਪਤਾਲ ਜਾ ਕੇ ਵਿਕਾਸ ਨੂੰ ਮਿਲਾਂ। ਬਹੁਤ ਘਬਰਾਹਟ ਹੁੰਦੀ ਹੈ ਮੈਨੂੰ, ਪਤਾ ਨਹੀਂ ਉਸ ਦਾ ਕੀ ਹਾਲ ਹੈ। ਇੱਕ ਵਾਰ ਮੈਂ ਵੇਖ ਲਵਾਂਗੀ ਤਾਂ ਮਨ ਨੂੰ ਤਸੱਲੀ ਹੋ ਜਾਵੇਗੀ। ਕੀਰਤ ਸੋਨੂ ਨਾਲ ਅੱਗੇ ਬੈਠੀ ਸੀ, ਇਸ਼ਾਰੇ ਨਾਲ ਪੁੱਛਦੀ ਆ ਕਿ ਵੀਰ ਜੀ ਠੀਕ ਨੇ? ਤਾਂ ਸੋਨੂ ਨੇ ਸਿਰ ਹਿਲਾ ਦਿੱਤਾ। ਕੀਰਤ, ਭਾਬੀ ਆਪਾਂ ਫਿਰ ਆ ਜਾਵਾਂਗੇ, ਕੀ ਪਤਾ ਵੀਰ ਜੀ ਨੂੰ ਜਲਦੀ ਹੀ ਹਸਪਤਾਲ ਤੋਂ ਛੁੱਟੀ ਮਿਲ ਜਾਵੇ। ਵਿਮੀ, ਕੀਰਤ ਪਲੀਜ਼, ਮੇਰਾ ਵਿਕਾਸ ਨੂੰ ਮਿਲਣ ਨੂੰ ਬਹੁਤ ਦਿਲ ਕਰਦਾ ਆ। ਕੀਰਤ ਸੋਨੂ ਨੂੰ ਕਹਿੰਦੀ ਆ ਕਿ ਚਲੋ ਜਾ ਆਉਂਦੇ ਆ, ਘਰ ਜਾ ਕੇ ਵੀ ਭਾਬੀ ਦਾ ਮਨ ਨਹੀਂ ਟਿਕਣਾ। ਸੋਨੂ ਫਿਰ ਦੁਬਾਰਾ ਸੀਐਮਸੀ ਹਸਪਤਾਲ ਗੱਡੀ ਲੈ ਜਾਂਦਾ ਹੈ। ਕੀਰਤ ਵਿਮੀ ਨੂੰ ਫੜ ਕੇ ਹਸਪਤਾਲ ਦੇ ਅੰਦਰ ਲੈ ਜਾਂਦੀ ਆ। ਬਲਰਾਜ ਉਹਨਾਂ ਨੂੰ ਵੇਖ ਕੇ ਸੋਨੂ ਨੂੰ ਕਹਿੰਦਾ ਆ ਕਿ ਤੂੰ ਵਿਮੀ ਨੂੰ ਕਿਉਂ ਹਸਪਤਾਲ ਲੈ ਆਇਆ? ਕੀਰਤ, ਪਾਪਾ ਜੀ ਭਾਬੀ ਜਿੱਦ ਕਰਦੀ ਸੀ ਤਾਂ ਕਰਕੇ ਲੈ ਆਏ ਹਾਂ। ਵਿਮੀ, ਪਾਪਾ ਜੀ ਮੈਂ ਇੱਕ ਵਾਰ ਵਿਕਾਸ ਨੂੰ ਮਿਲ ਕੇ ਚਲੇ ਜਾਵਾਂਗੀ। ਕਿੱਥੇ ਹਨ? ਮੈਨੂੰ ਇੱਕ ਵਾਰ ਉਹਨਾਂ ਕੋਲ ਲੈ ਚੱਲੋ। ਬਲਰਾਜ ਸੋਚਦਾ ਹੈ ਕਿ ਵਿਮੀ ਤੈਨੂੰ ਕੀ ਦੱਸਾਂ, ਉਸ ਨੂੰ ਵੇਖ ਕੇ ਤੇਰਾ ਕੀ ਹਾਲ ਹੋਵੇਗਾ। ਮੇਰੀ ਤੇ ਆਪਣੀ ਹਿੰਮਤ ਨਹੀਂ ਪੈਂਦੀ ਉਸ ਕੋਲ ਬੈਠਣ ਦੀ, ਕਿੰਨੀ ਤਕਲੀਫ ਵਿੱਚ ਹੈ ਮੇਰਾ ਪੁੱਤਰ। ਤੇ ਸੋਚਦਿਆਂ ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸਨੇ ਮੂੰਹ ਪਰਾਂ ਨੂੰ ਕਰਕੇ ਅੱਥਰੂ ਸਾਫ਼ ਕੀਤੇ ਤੇ ਕਹਿੰਦਾ, ਵਿਮੀ ਬੇਟਾ, ਡਾਕਟਰ ਉਸ ਦਾ ਡਾਇਲਸਿਸ ਕਰ ਰਹੇ ਹਨ, ਪਤਾ ਨਹੀਂ ਅੰਦਰ ਜਾਣ ਦੇਣਗੇ ਕਿ ਨਹੀਂ। ਅੱਗੇ ਸੋਨੂ ਨੂੰ ਉਹ ਬਾਹਰ ਭੇਜ ਦਿੱਤਾ ਸੀ। ਉਦੋਂ ਹੀ ਨਰਸ ਅੰਦਰੋਂ ਕਾਹਲੀ ਨਾਲ ਆਈ ਤੇ ਕਹਿੰਦੀ ਕਿ ਜਲਦੀ ਆਓ, ਤੁਹਾਡਾ ਮਰੀਜ਼ ਸੀਰੀਅਸ ਆ। ਬਲਰਾਜ ਤੇ ਸੋਨੂ ਛੇਤੀ ਛੇਤੀ ਅੰਦਰ ਗਏ ਤੇ ਕੀਰਤ ਵਿਮੀ ਨੂੰ ਫੜ ਕੇ ਅੰਦਰ ਲੈ ਗਏ। ਵਿਪਨ ਪੰਪ ਨਾਲ ਉਸ ਨੂੰ ਸਾਹ ਦੇ ਰਿਹਾ ਸੀ।
ਬਲਰਾਜ ਦੀਆਂ ਵਿਕਾਸ ਨੂੰ ਵੇਖ ਕੇ ਭੁੱਬਾਂ ਨਿਕਲ ਗਈਆਂ। ਉਹ ਦਰਦ ਨਾਲ ਕੁਰਲਾਉਂਦਾ ਆਖਰੀ ਸਾਹ ਗਿਣ ਰਿਹਾ ਸੀ। ਡਾਕਟਰ ਕਹਿੰਦਾ ਕਿ ਇਸ ਦੇ ਦੋਵੇਂ ਗੁਰਦੇ ਬਿਲਕੁਲ ਬੰਦ ਹੋ ਗਏ ਨੇ। ਪੂਰੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਅਸੀਂ ਸਾਫ਼ ਨਹੀਂ ਕਰ ਸਕੇ। ਹੁਣ ਤਾਂ ਇਹ ਘੜੀ ਪਲ ਹੀ ਆ। ਕੀਰਤ ਨੇ ਵਿਮੇ ਨੂੰ ਵਿਕਾਸ ਕੋਲ ਕੁਰਸੀ ਤੇ ਬਿਠਾ ਦਿੱਤਾ ਤੇ ਵਿਮੇ ਵਿਕਾਸ ਦਾ ਹੱਥ ਫੜਿਆ ਤਾਂ ਉਸਨੇ ਅੱਖਾਂ ਖੋਲ੍ਹ ਕੇ ਵਿਮੇ ਵੱਲ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ ਤੇ ਉਸਨੇ ਵਿਮੇ ਦਾ ਹੱਥ ਆਪਣੇ ਹੱਥ ਵਿੱਚ ਘੁੱਟ ਲਿਆ ਤੇ ਉਦੋਂ ਹੀ ਉਸਦੀ ਜਾਨ ਨਿਕਲ ਗਈ ਤੇ ਵਿਕਾਸ ਦੇ ਹੱਥ ਵਿੱਚੋਂ ਵਿਮੇ ਦਾ ਹੱਥ ਛੁੱਟ ਗਿਆ। ਵਿਮੇ ਵਿਕਾਸ ਦਾ ਮੂੰਹ ਹਿਲਾਉਂਦੀ ਹੋਈ ਵਿਕਾਸ ਵਿਕਾਸ ਕਰਦੀ ਬੇਹੋਸ਼ ਹੋ ਕੇ ਡਿੱਗਣ ਹੀ ਲੱਗੀ ਸੀ ਕਿ ਵਿਪਨ ਨੇ ਉਸ ਨੂੰ ਸੰਭਾਲ ਲਿਆ ਤੇ ਉਸ ਨੂੰ ਗਲ ਨਾਲ ਲਾ ਰੋਣ ਲੱਗਾ। ਬਲਰਾਜ ਫਿਰ ਰੋਂਦਾ ਹੋਇਆ ਵਿਮੇ ਨੂੰ ਆਵਾਜ਼ਾਂ ਮਾਰਨ ਲੱਗਾ, ਵਿਮੇ ਬੇਟਾ, ਵਿਮੇ ਬੇਟਾ। ਪਰ ਵਿਮੇ ਤਾਂ ਬੇਹੋਸ਼ ਹੋ ਗਈ ਸੀ, ਉਸ ਨੂੰ ਕੋਈ ਪਤਾ ਨਹੀਂ ਸੀ। ਸਾਰਿਆਂ ਨੂੰ ਵਿਮੇ ਦੁਆਲੇ ਹੋਏ ਵੇਖ ਨਰਸ ਨੇ ਵਿਕਾਸ ਤੇ ਚਿੱਟੀ ਚਾਦਰ ਪਾ ਕੇ ਢੱਕ ਦਿੱਤਾ। ਬਲਰਾਜ, ਸੋਨੂ, ਵਿਮੇ ਨੂੰ ਛੇਤੀ ਰਮਾ ਹਸਪਤਾਲ ਲੈ ਜਾਈਏ, ਉਸ ਡਾਕਟਰ ਨੂੰ ਇਸ ਕੇਸ ਦਾ ਪਤਾ ਹੈ। ਤੇ ਉਹ ਵਿਪਨ ਨੂੰ ਕਹਿੰਦਾ ਕਿ ਤੁਸੀਂ ਵਿਮੇ ਨੂੰ ਚੁੱਕ ਕੇ ਗੱਡੀ ਵਿੱਚ ਪਾਓ। ਉਹਨਾਂ ਦੋਵਾਂ ਵਿਮੇ ਨੂੰ ਗੱਡੀ ਵਿੱਚ ਪਾਇਆ ਤੇ ਰਮਾ ਹਸਪਤਾਲ ਲੈ ਗਏ। ਡਾਕਟਰ ਨੇ ਵਿਮੇ ਦੀ ਹਾਲਤ ਵੇਖ ਕੇ ਉਸ ਨੂੰ ਜਲਦੀ ਨਾਲ ਆਪਰੇਸ਼ਨ ਥੀਏਟਰ ਵਿੱਚ ਲਿਜਾਉਣ ਲਈ ਕਿਹਾ। ਡਾਕਟਰ ਕਹਿੰਦੀ ਆ ਕਿ ਹੋ ਸਕਦਾ ਇਸ ਨੂੰ ਖੂਨ ਵੀ ਚੜਾਉਣਾ ਪਵੇ, ਇਸ ਕਰਕੇ ਬਲੱਡ ਦਾ ਵੀ ਇੰਤਜ਼ਾਮ ਕਰੋ। ਵਿਪਨ ਨੇ ਆਪਣੇ ਮੰਮੀ ਪਾਪਾ ਨੂੰ ਫੋਨ ਕਰ ਦਿੱਤਾ। ਵਿਪਨ ਦੇ ਖੂਨ ਦਾ ਸੈਂਪਲ ਲਿਆ ਪਰ ਉਹ ਵਿਮੇ ਨਾਲ ਮੈਚ ਨਾ ਹੋਇਆ। ਇੰਨੇ ਨੂੰ ਅਸ਼ੋਕ ਤੇ ਨੀਨਾ ਵੀ ਆ ਗਏ। ਅਸ਼ੋਕ ਕਹਿੰਦਾ, ਮੇਰਾ ਖੂਨ ਲੈ ਲਓ, ਪਰ ਮੇਰੀ ਧੀ ਨੂੰ ਕੁਝ ਨਹੀਂ ਹੋਣਾ ਚਾਹੀਦਾ। ਅਸ਼ੋਕ ਦੇ ਖੂਨ ਦਾ ਗਰੁੱਪ ਵਿਮੀ ਦੇ ਨਾਲ ਮੈਚ ਹੋ ਗਿਆ ਤੇ ਡਾਕਟਰ ਕਹਿੰਦੇ, ਜੇ ਲੋੜ ਪਈ ਤਾਂ ਲੈ ਲਵਾਂਗੇ। ਡਾਕਟਰ ਨੇ ਆਪਰੇਸ਼ਨ ਸ਼ੁਰੂ ਕਰ ਦਿੱਤਾ। ਉਹ ਅਸ਼ੋਕ ਨੂੰ ਕਹਿੰਦੀ ਆ, ਤੁਸੀਂ ਪੇਪਰ ਸਾਈਨ ਕਰ ਦਿਓ, ਮਾਂ ਜਾਂ ਬੱਚੇ ਵਿੱਚੋਂ ਕਿਸੇ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਅਸ਼ੋਕ ਨੇ ਰੋਂਦੇ ਹੋਏ ਨੇ ਪੇਪਰ ਸਾਈਨ ਕਰ ਦਿੱਤੇ ਤੇ ਕਹਿੰਦਾ, ਡਾਕਟਰ ਸਾਹਿਬ, ਦੋਵਾਂ ਨੂੰ ਬਚਾ ਲਓ। ਡਾਕਟਰ ਕਹਿੰਦੀ, ਤੁਸੀਂ ਜਲਦੀ ਆਪਣਾ ਖੂਨ ਦਿਓ, ਬਾਕੀ ਸਭ ਤਾਂ ਉਸ ਪਰਮਾਤਮਾ ਦੇ ਹੱਥ ਵਿੱਚ ਆ। ਅਸ਼ੋਕ ਦਾ ਖੂਨ ਲੈ ਕੇ ਵਿਮੀ ਨੂੰ ਚੜਾਇਆ ਗਿਆ ਤੇ ਡਾਕਟਰਾਂ ਨੇ ਵਿਮੀ ਦਾ ਆਪਰੇਸ਼ਨ ਕਰ ਦਿੱਤਾ। ਥੋੜੀ ਦੇਰ ਬਾਅਦ ਨਰਸ ਬਾਹਰ ਆਈ ਤੇ ਕਹਿਣ ਲੱਗੀ ਕਿ ਬੇਟੀ ਹੋਈ ਆ, ਬੱਚੀ ਠੀਕ ਤਾਂ ਹੈ ਪਰ ਬਹੁਤ ਕਮਜ਼ੋਰ ਹੈ। ਵਿਮੀ ਦੇ ਹੋਸ਼ ਵਿੱਚ ਆਉਣ ਤੱਕ ਪ੍ਰਭੂ ਅੱਗੇ ਪ੍ਰਾਰਥਨਾ ਕਰੋ, ਸਭ ਠੀਕ ਹੋਵੇਗਾ। ਅਸ਼ੋਕ ਬਾਹਰ ਬੈਠਾ ਰੋ ਰਿਹਾ ਸੀ ਕਿ ਸਭ ਲਈ ਮੈਂ ਹੀ ਜ਼ਿੰਮੇਵਾਰ ਹਾਂ, ਇੱਕ ਸਾਲ ਦੇ ਵਿੱਚ ਹੀ ਮੇਰੀ ਧੀ ਵਿਧਵਾ ਹੋ ਗਈ ਆ। ਕੀਰਤ ਸੋਚਦੀ ਆ ਕਿ ਜੇ ਉਦੋਂ ਵੀਰੇ ਨਾਲ ਵਿਮੀ ਦਾ ਰਿਸ਼ਤਾ ਹੋ ਜਾਂਦਾ ਤਾਂ ਦੋਵੇਂ ਕਿੰਨੇ ਖੁਸ਼ ਹੁੰਦੇ ਤੇ ਵਿਮੀ ਨੂੰ ਆਹ ਦਿਨ ਨਾ ਵੇਖਣੇ ਪੈਂਦੇ। ਰੱਬ ਦੀਆਂ ਖੇਡਾਂ ਦਾ ਵੀ ਪਤਾ ਨਹੀਂ ਲੱਗਦਾ। ਵਿਮੀ ਨੇ ਆਖਰੀ ਸਮੇਂ ਵਿਕਾਸ ਨੂੰ ਮਿਲਣਾ ਸੀ ਤੇ ਵਿਕਾਸ ਦੀ ਮੌਤ ਦੇ ਦਿਨ ਹੀ ਉਸ ਦੀ ਧੀ ਦਾ ਜਨਮ ਹੋਣਾ ਸੀ।
ਰੱਬ ਦੀਆਂ ਖੇਡਾਂ ਦਾ ਵੀ ਕੋਈ ਪਤਾ ਨਹੀਂ ਲੱਗਦਾ ਕਦੋਂ ਕੀ ਹੋਣਾ। ਵਿਮੀ ਨੇ ਆਖਰੀ ਸਮੇਂ ਵਿਕਾਸ ਨੂੰ ਮਿਲਣਾ ਸੀ ਤੇ ਵਿਕਾਸ ਦੀ ਮੌਤ ਵਾਲੇ ਦਿਨ ਉਸ ਦੀ ਧੀ ਦਾ ਜਨਮ ਹੋਣਾ ਸੀ, ਪਰ ਉਹ ਦੋਵੇਂ ਮਾਂ ਧੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੀਆਂ ਸੀ। ਰੱਬ ਕਰੇ ਉਹਨਾਂ ਦੋਵਾਂ ਨੂੰ ਠੀਕ ਰੱਖੇ। ਕੀਰਤ ਤੇ ਸੋਨੂ ਵਿਮੀ ਕੋਲ ਹਸਪਤਾਲ ਬੈਠੇ ਰੋ ਰਹੇ ਸਨ ਕਿ ਇਹ ਕੀ ਹੋ ਗਿਆ ਹੈ। ਅਜੇ ਦੋ ਦਿਨ ਲੰਘੇ ਸੀ ਉਹਨਾਂ ਦੇ ਵਿਆਹ ਤੋਂ ਬਾਅਦ ਤੇ ਵਿਕਾਸ ਚਲਾ ਗਿਆ ਹੈ। ਸੋਨੂ ਕੀਰਤ ਨੂੰ ਕਹਿੰਦਾ, ਮੈਂ ਪਾਪਾ ਕੋਲ ਜਾਣਾ ਆ, ਤੂੰ ਇੱਥੇ ਭਾਬੀ ਕੋਲ ਰਹਿ। ਵਿਪਨ ਤੇ ਰੋਹਨ ਡਾਕਟਰ ਕੋਲ ਗਏ ਤੇ ਡਾਕਟਰ ਕਹਿਣ ਲੱਗਾ ਕਿ ਵਿਕਾਸ ਦਾ ਪੋਸਟਮਾਰਟਮ ਕਰਨ ਤੋਂ ਬਾਅਦ ਸਾਡੀ ਬਾਡੀ ਦੇਵਾਂਗੇ। ਤਾਂ ਜਦੋਂ ਰੋਹਨ ਨੇ ਕਿਹਾ, I am D C of Ludhiana, ਤਾਂ ਉਸੇ ਵੇਲੇ ਡਾਕਟਰ ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਤੁਸੀਂ ਪੇਮੈਂਟ ਜਮ੍ਹਾਂ ਕਰਾ ਕੇ ਬਾਡੀ ਲੈ ਜਾਓ। ਸੋਨੂ ਆਇਆ ਤਾਂ ਬਲਰਾਜ ਕਹਿੰਦਾ ਹੈ ਕਿ ਸੋਨੂ, ਭੂਆ ਤੇ ਮਾਮਿਆਂ ਨੂੰ ਫੋਨ ਕਰ ਦੇ, ਕਹਿ ਦੇ ਮੈਂ ਚਾਰ ਵਜੇ ਤੱਕ ਸੰਸਕਾਰ ਕਰਨਾ ਹੈ, ਘਰ ਜਾ ਕੇ ਸੰਸਕਾਰ ਦੀ ਤਿਆਰੀ ਕਰ, ਆਪਣੀ ਮੰਮੀ ਨੂੰ ਵੀ ਦੱਸ ਦੇਵੀਂ, ਕਿਤੇ ਲੋਕ ਘਰ ਆ ਜਾਣ ਤੇ ਉਸ ਨੂੰ ਪਤਾ ਹੀ ਨਾ ਹੋਵੇ। ਸੋਨੂ ਨੇ ਘਰ ਆ ਕੇ ਰੇਨੂ ਨੂੰ ਦੱਸਿਆ ਤੇ ਰੋਣ ਲੱਗ ਪਿਆ, ਮੰਮੀ ਵੀਰਾ ਚਲਾ ਗਿਆ। ਉਹ ਵੀ ਰੋਣ ਲੱਗ ਪਈ ਤੇ ਕਹਿੰਦੀ, ਉਹ ਦੋਵੇਂ ਨਹੀਂ ਆਈਆਂ, ਕਿੱਥੇ ਹਨ? ਤਾਂ ਸੋਨੂ ਨੇ ਸਾਰੀ ਗੱਲ ਦੱਸੀ ਤਾਂ ਉਹ ਵੈਣ ਪਾਉਂਦੀ ਹੋਈ ਕਹਿਣ ਲੱਗੀ, ਮੇਰੀ ਤੇ ਕਿਸਮਤ ਹੀ ਮਾੜੀ ਸੀ ਜੋ ਮੈਂ ਇਸ ਕੁੜੀ ਨੂੰ ਆਪਣੀ ਬਹੂ ਬਣਾ ਕੇ ਲੈ ਆਈ। ਮੇਰੇ ਮੁੰਡੇ ਨੂੰ ਖਾ ਗਈ ਤੇ ਹੁਣ ਆਹ ਕੁੜੀ ਜੰਮ ਤੇਰੀ, ਮੇਰੇ ਪੁੱਤਰ ਦੀ ਅੰਸ਼ ਵੀ ਅੱਗੇ ਨਾ ਵਧੀ। ਉਸ ਦੀ ਆਵਾਜ਼ ਸੁਣ ਆਂਢ ਗੁਆਂਢ ਦੀਆਂ ਔਰਤਾਂ ਵੀ ਆ ਗਈਆਂ ਤੇ ਉੱਥੇ ਬੈਠ ਉਸ ਨੂੰ ਅਫਸੋਸ ਕਰਨ ਲੱਗੀਆਂ। ਡੇਢ ਵਜੇ ਬਲਰਾਜ, ਅਸ਼ੋਕ, ਵਿਪਨ, ਰੋਹਨ ਵਿਕਾਸ ਨੂੰ ਘਰ ਲੈ ਆਏ ਤਾਂ ਐਂਬੂਲੈਂਸ ਵਿੱਚੋਂ ਥੱਲੇ ਲਾਹੁਣ ਲੱਗੇ ਬਲਰਾਜ ਉੱਚੀ ਉੱਚੀ ਧਾਹਾਂ ਮਾਰ ਰੋਣ ਲੱਗਾ, ਪਰ ਹੁਣ ਰੋਣ ਦਾ ਕੀ ਫਾਇਦਾ ਸੀ। ਅਸ਼ੋਕ, ਵਿਪਨ ਸਾਰੇ ਰੋ ਰਹੇ ਸੀ, ਪਰ ਅਸ਼ੋਕ ਸੋਚਦਾ ਹੈ ਕਿ ਅਸੀਂ ਆਪ ਹੀ ਵਿਮੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ, ਹੁਣ ਰੋਣ ਦਾ ਕੀ ਫਾਇਦਾ। ਵਿਕਾਸ ਨੂੰ ਵੇਖ ਰੇਨੂ ਵੀ ਰੋਣ ਲੱਗੀ, ਹਾਏ ਮੇਰਾ ਪੁੱਤਰ ਚਲਾ ਗਿਆ, ਅਜੇ ਸਾਲ ਵੀ ਨਹੀਂ ਹੋਇਆ ਸੀ ਵਿਆਹ ਨੂੰ, ਕਲੈਣੀ ਆਈ ਮੇਰੇ ਪੁੱਤਰ ਨੂੰ ਖਾ ਗਈ। ਰਮਾ ਕਹਿੰਦੀ, ਹੁਣ ਐਵੇਂ ਨਾ ਬੋਲ, ਉਹਦੇ ਮਾਂ-ਬਾਪ ਨੇ ਕਹਿਣਾ ਕਿ ਤੇਰੇ ਪੁੱਤਰ ਨੂੰ ਨਸ਼ੇ ਖਾ ਗਏ। ਨੀਨਾ ਨੇ ਸਕੂਲ ਦੇ ਫੰਕਸ਼ਨ ਦੀ ਸਮਾਪਤੀ ਤੋਂ ਬਾਅਦ ਵਿਪਨ ਨੂੰ ਫੋਨ ਕੀਤਾ ਤਾਂ ਉਹ ਕਹਿੰਦਾ ਕਿ ਮੰਮੀ ਤੁਸੀਂ ਫੋਨ ਹੀ ਨਹੀਂ ਚੁੱਕਿਆ, ਮੈਂ ਕਿੰਨੇ ਫੋਨ ਕੀਤੇ ਨੇ, ਵਿਕਾਸ ਦੀ ਮੌਤ ਹੋ ਗਈ ਆ ਤਾਂ ਫੋਨ ਕਰ ਰਿਹਾ ਸੀ, ਛੇਤੀ ਆ ਜਾਓ, ਚਾਰ ਵਜੇ ਸੰਸਕਾਰ ਕਰਨਾ ਹੈ, ਸਭ ਲੋਕ ਆ ਗਏ ਹਨ। ਨੀਨਾ, ਹੈਂ? ਤੇ ਉਹ ਰੋਂਦੀ ਹੋਈ ਵਿਮੀ ਦੇ ਚਾਚਾ ਚਾਚੀ ਨੂੰ ਫੋਨ ਕਰਦੀ ਆ ਤਾਂ ਉਹ ਦੋਵੇਂ ਆ ਕੇ ਕਹਿੰਦੇ ਹਨ ਕਿ ਭਾਬੀ ਹੁਣ ਕਿਉਂ ਐਵੇਂ ਰੋ ਕੇ ਵਿਖਾਉਣੀ ਆ, ਵਿਮੀ ਦੀ ਜ਼ਿੰਦਗੀ ਤੂੰ ਹੀ ਬਰਬਾਦ ਕੀਤੀ ਆ। ਉਹ ਵੀ ਵਿਮੀ ਦੇ ਘਰ ਆ ਜਾਂਦੀ ਹਨ ਤਾਂ ਵਿਮੀ ਕਿਤੇ ਨਹੀਂ ਦਿਸਦੀ। ਤਾਂ ਨੀਨਾ ਵਿਪਨ ਨੂੰ ਵਿਮੀ ਬਾਰੇ ਪੁੱਛਦੀ ਆ ਤਾਂ ਵਿਪਨ ਉਸ ਬਾਰੇ ਸਾਰੀ ਗੱਲ ਦੱਸਦਾ ਹੈ। ਵਿਮੀ ਹਸਪਤਾਲ ਵਿੱਚ ਬੇਹੋਸ਼ ਪਈ ਸੀ, ਉਸ ਨੂੰ ਕੁਝ ਪਤਾ ਨਹੀਂ ਸੀ ਕਿ ਉਸਦੇ ਪਤੀ ਦੇ ਅੰਤਿਮ ਸੰਸਕਾਰ ਦੀ ਤਿਆਰੀ ਹੋ ਰਹੀ ਆ ਤੇ ਉਹ ਆਪਣੇ ਪਤੀ ਨੂੰ ਅੰਤਿਮ ਵਿਦਾਈ ਵੀ ਨਹੀਂ ਦੇ ਸਕੇਗੀ।
ਜਦੋਂ ਸਾਰੇ ਆ ਗਏ ਤਾਂ ਵਿਕਾਸ ਨੂੰ ਅੰਤਿਮ ਸੰਸਕਾਰ ਲਈ ਲੈ ਕੇ ਗਏ। ਇੰਨਾ ਉੱਚਾ ਲੰਮਾ ਜਵਾਨ ਫੱਟੇ ਤੇ ਵੀ ਪੂਰਾ ਨਹੀਂ ਆ ਰਿਹਾ ਸੀ। ਉਸ ਦਾ ਅੰਦਰ ਨਸ਼ੇ ਨੇ ਖਾ ਲਿਆ ਸੀ। ਇੱਕ ਹੋਰ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਗਿਆ ਸੀ। ਜਿਹੜੀ ਵੀ ਸਰਕਾਰ ਆਉਂਦੀ ਆ, ਨਸ਼ਾ ਬੰਦ ਕਰਨ ਦਾ ਭਰੋਸਾ ਦੇ ਕੇ ਵੋਟਾਂ ਲੈਂਦੀ ਆ, ਪਰ ਜਿੱਤਣ ਤੋਂ ਬਾਅਦ ਉਹਨਾਂ ਦੀ ਸਰਕਾਰ ਵਿੱਚ ਨਸ਼ਾ ਹੋਰ ਵੱਧ ਵਿਕਦਾ ਹੈ। ਸੰਸਕਾਰ ਤੋਂ ਬਾਅਦ ਬਲਰਾਜ ਸੋਚਦਾ ਆ ਕਿ ਵਿਕਾਸ ਤੇ ਚਲਾ ਗਿਆ, ਵਿਮੀ ਤੇ ਵਚੀ ਨੂੰ ਕੁਝ ਨਾ ਹੋਵੇ, ਤੇ ਉਹ ਸੋਨੂ ਨੂੰ ਕਹਿੰਦਾ ਹੈ ਕਿ ਮੈਨੂੰ ਹਸਪਤਾਲ ਲੈ ਚੱਲ, ਵੇਖੀਏ ਵਿਮੀ ਨੂੰ ਹੋਸ਼ ਆਈ ਆ ਕਿ ਨਹੀਂ। ਉਹਨਾਂ ਦੇ ਨਾਲ ਵਿਮੀ ਦੇ ਮੰਮੀ ਪਾਪਾ ਤੇ ਚਾਚਾ ਚਾਚੀ ਵੀ ਹਸਪਤਾਲ ਚਲੇ ਜਾਂਦੇ ਹਨ। ਬਲਰਾਜ ਦੇ ਨਾਲ ਵਿਮੀ ਦੇ ਮੰਮੀ ਪਾਪਾ ਤੇ ਚਾਚਾ ਚਾਚੀ ਵੀ ਹਸਪਤਾਲ ਚਲੇ ਜਾਂਦੇ ਹਨ। ਕੀਰਤ ਬਾਹਰ ਲੱਗੀਆਂ ਕੁਰਸੀਆਂ ਤੇ ਹੀ ਬੈਠੀ ਹੋਈ ਸੀ। ਜਦੋਂ ਬਲਰਾਜ ਅੰਦਰ ਗਿਆ ਤਾਂ ਉਹ ਉਸ ਨੂੰ ਮਿਲ ਕੇ ਰੋਣ ਲੱਗੀ। ਕਹਿੰਦੀ, ਪਾਪਾ, ਇਹ ਕੀ ਹੋ ਗਿਆ ਹੈ? ਬਲਰਾਜ ਤਾਂ ਪਹਿਲਾਂ ਹੀ ਰੋਂਦਾ ਆ ਰਿਹਾ ਸੀ। ਉਸ ਨੂੰ ਵਿਕਾਸ ਨਾਲੋਂ ਵਿਮੀ ਦਾ ਦੁੱਖ ਜ਼ਿਆਦਾ ਸੀ, ਕਿਉਂਕਿ ਉਹ ਸੋਚਦਾ ਹੈ ਕਿ ਵਿਕਾਸ ਨੂੰ ਤਾਂ ਉਸਦੇ ਕਰਮਾਂ ਦਾ ਫਲ ਮਿਲਿਆ, ਪਰ ਵਿਮੀ ਦਾ ਕੀ ਕਸੂਰ ਸੀ ਜੋ ਉਸ ਨੂੰ ਇੰਨੀ ਸਜ਼ਾ ਮਿਲੀ ਆ। ਪਹਿਲਾਂ ਵਿਕਾਸ ਤੋਂ ਦੁਖੀ ਸੀ ਤੇ ਹੁਣ ਵਿਧਵਾ ਹੋ ਗਈ। ਬਾਈ ਤੇਈ ਸਾਲ ਦੀ ਉਮਰ ਵਿੱਚ ਤਾਂ ਅੱਜ ਕੱਲ੍ਹ ਲੋਕ ਕੁੜੀਆਂ ਦਾ ਵਿਆਹ ਵੀ ਨਹੀਂ ਕਰਦੇ, ਤੇ ਇਸ ਦਾ ਘਰ ਵਸ ਕੇ ਉੱਜੜ ਵੀ ਗਿਆ ਹੈ। ਉਹ ਕੀਰਤ ਨੂੰ ਪੁੱਛਦਾ ਹੈ ਕਿ ਵਿਮੀ ਤੇ ਵਚੀ ਕਿਵੇਂ ਹਨ? ਕੀਰਤ, ਪਾਪਾ ਜੀ, ਵਚੀ ਦੇ ਵੀ ਆਕਸੀਜਨ ਲਾਈ ਸੀ, ਉਹ ਤਾਂ ਹੁਣ ਲਾਹ ਦਿੱਤੀ ਆ, ਮੈਂ ਹੁਣੇ ਦੇਖ ਕੇ ਆਈ ਸੀ, ਉਹ ਤਾਂ ਹੁਣ ਠੀਕ ਆ, ਪਰ ਅਜੇ ਉਸ ਨੂੰ ਉੱਥੇ ਹੀ ਬੱਚਿਆਂ ਦੀ ਨਰਸਰੀ ਵਿੱਚ ਰੱਖਣਗੇ। ਪਰ ਵਿਮੀ ਭਾਬੀ ਨੂੰ ਤਾਂ ਆਪਰੇਸ਼ਨ ਤੋਂ ਬਾਅਦ ਅਜੇ ਤੱਕ ਹੋਸ਼ ਨਹੀਂ ਆਈ। ਬਲਰਾਜ ਡਾਕਟਰ ਕੋਲ ਜਾਂਦਾ ਹੈ ਤੇ ਉਸ ਨੂੰ ਵਿਮੀ ਦੀ ਹਾਲਤ ਬਾਰੇ ਪੁੱਛਦਾ ਹੈ ਤਾਂ ਡਾਕਟਰ ਕਹਿੰਦੀ ਆ ਕਿ ਵੇਖੋ, ਜਿੰਨੀ ਦੇਰ ਵਿਮੀ ਹੋਸ਼ ਨਹੀਂ ਆਉਂਦੀ ਮੈਂ ਕੁਝ ਨਹੀਂ ਕਹਿ ਸਕਦੀ। ਬਲਰਾਜ, ਡਾਕਟਰ ਸਾਹਿਬ, ਅਸੀਂ ਇਸ ਨੂੰ ਕਿਤੇ ਹੋਰ ਵਿਖਾ ਲਈਏ, ਜਿਵੇਂ ਸੀਐਮਸੀ ਹਸਪਤਾਲ ਵਿੱਚ। ਡਾਕਟਰ, ਵਿਖਾ ਲਵੋ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਵੈਂਟੀਲੇਟਰ ਲਾਉਣ ਨਾਲ ਉਸ ਦੀ ਮੌਤ ਵੀ ਹੋ ਸਕਦੀ ਆ, ਇਸ ਕਰਕੇ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਲਿਜਾ ਸਕਦੇ ਹੋ। ਬਲਰਾਜ, ਨਹੀਂ ਡਾਕਟਰ ਸਾਹਿਬ, ਮੈਂ ਉਸ ਦੀ ਜਾਨ ਬਚਾਉਣੀ ਆ, ਮੈਂ ਕੋਈ ਰਿਸਕ ਨਹੀਂ ਲੈ ਸਕਦਾ। ਡਾਕਟਰ, ਤਾਂ ਫਿਰ ਉਸ ਪਰਮਾਤਮਾ ਅੱਗੇ ਅਰਦਾਸ ਕਰੋ, ਉਸ ਦਾ ਇਲਾਜ ਠੀਕ ਚੱਲ ਰਿਹਾ ਹੈ, ਬਾਕੀ ਸਭ ਉਸ ਦੇ ਹੱਥ ਵਿੱਚ ਹੁੰਦਾ ਹੈ। ਅਸੀਂ ਵੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਅਸ਼ੋਕ ਤੇ ਨੀਨਾ ਉਸਦੇ ਚਾਚਾ ਚਾਚੀ ਵਿਮੀ ਨੂੰ ਮਿਲਣ ਲਈ ਡਾਕਟਰ ਨੂੰ ਪੁੱਛਦੇ ਹਨ ਤਾਂ ਡਾਕਟਰ ਕਹਿੰਦੀ, ਅਜੇ ਕੋਈ ਨਹੀਂ ਮਿਲ ਸਕਦਾ, ਉਸਦੇ ਹੋਸ਼ ਵਿੱਚ ਆਉਣ ਤੋਂ ਬਾਅਦ ਹੀ ਤੁਸੀਂ ਅੰਦਰ ਜਾ ਸਕਦੇ ਹੋ। ਵਿਮੀ ਦਾ ਚਾਚਾ ਆਪਣੀ ਪਤਨੀ ਨੂੰ ਕਹਿੰਦਾ ਕਿ ਭੋਲੀ ਜਿਹੀ ਕੁੜੀ ਸੀ, ਬਹੁਤੇ ਸਿਆਣਿਆਂ ਨੇ ਕਿਸੇ ਭੈਣ ਭਰਾ ਦੀ ਸਲਾਹ ਨਹੀਂ ਲਈ, ਜ਼ਿੰਦਗੀ ਖਰਾਬ ਕਰ ਦਿੱਤੀ ਵਿਚਾਰੀ ਵਿਮੀ ਦੀ, ਹੁਣ ਉਹ ਕੀ ਕਰੇਗੀ? ਵਿਮੀ ਦੀ ਚਾਚੀ ਰੋਂਦੀ ਹੋਈ ਕਹਿੰਦੀ ਆ ਕਿ ਇਹ ਨੀਨਾ ਨੇ ਹੀ ਕੀਤਾ ਸਭ ਕੁਝ, ਉਹ ਸਹੇਲੀ ਬਣਾਈ ਸੀ ਮਹਿਲਾ ਮੰਡਲ ਵਾਲੀ, ਉਹ ਇਹਦੇ ਨਾਲ ਮਿੱਠੀ ਹੋ ਕੇ ਆਪਣੇ ਨਸ਼ੇੜੀ ਮੁੰਡੇ ਵੱਲ ਸਾਕ ਲੈ ਗਈ। ਇਹਨੂੰ ਨਹੀਂ ਸੀ ਪਤਾ ਮੁੰਡਾ ਕਿਵੇਂ ਦਾ ਆ। ਆ ਵੇਖਾਂ ਜਿਹੜੀ ਵਿਮੀ ਦੀ ਦਰਾਣੀ ਏ, ਇਹਦਾ ਵੀ ਵਿਚਾਰੀ ਦਾ ਖੌਰੇ ਕੀ ਹਾਲ ਹੋਣਾ ਏ। ਇਹੋ ਜਿਹੇ ਭੈੜੇ ਲੋਕਾਂ ਨੂੰ ਚੰਗੀਆਂ ਕੁੜੀਆਂ ਮਿਲ ਜਾਂਦੀਆਂ ਹਨ।
ਸਾਰੇ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸੀ ਕਿ ਵਿਮੀ ਠੀਕ ਹੋ ਜਾਵੇ। ਡਾਕਟਰ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਸਾਰੇ ਘਰ ਚਲੇ ਜਾਓ, ਇੱਕ ਦੋ ਮੈਂਬਰ ਇੱਥੇ ਰਹਿ ਜਾਓ, ਪਲੀਜ਼ ਹਸਪਤਾਲ ਵਿੱਚ ਇੰਨੀ ਭੀੜ ਨਾ ਕਰੋ। ਵਿਪਨ ਕਹਿੰਦਾ ਹੈ ਕਿ ਪਾਪਾ, ਤੁਸੀਂ ਸਾਰੇ ਘਰ ਜਾਓ, ਮੈਂ ਇੱਥੇ ਰਹਿੰਦਾ ਹਾਂ। ਜਦੋਂ ਵਿਮੀ ਨੂੰ ਹੋਸ਼ ਆਈ ਤਾਂ ਮੈਂ ਤੁਹਾਨੂੰ ਫੋਨ ਕਰਕੇ ਦੱਸ ਦਿਆਂਗਾ। ਉਹ ਬਲਰਾਜ ਤੇ ਕੀਰਤ ਨੂੰ ਵੀ ਕਹਿੰਦਾ ਆ ਕਿ ਤੁਸੀਂ ਵੀ ਸੋਨੂ ਨਾਲ ਘਰ ਜਾਓ, ਮੈਂ ਹੈਗਾ ਇੱਥੇ, ਤੁਹਾਡੇ ਘਰ ਕੋਈ ਨਾ ਕੋਈ ਆ ਜਾਂਦਾ ਅਫਸੋਸ ਕਰਨ। ਸੋਨੂ ਕਹਿੰਦਾ, ਮੈਂ ਕੀਰਤ ਤੇ ਪਾਪਾ ਨੂੰ ਛੱਡ ਕੇ ਆ ਜਾਣਾ ਆ। ਵਿਪਨ, ਨਹੀਂ ਸੋਨੂ, ਇੱਥੇ ਕਿਹੜਾ ਕੁਝ ਕਰਨਾ, ਡਾਕਟਰ ਆਪ ਹੀ ਸਭ ਕੁਝ ਕਰਦੇ ਨੇ। ਸਾਰੇ ਚਲੇ ਗਏ ਤਾਂ ਵਿਪਨ ਇਕੱਲਾ ਬੈਠਾ ਸੀ। ਉਸਨੇ ਫੋਨ ਵੇਖਿਆ ਤਾਂ ਕੋਮਲ ਦੀਆਂ ਚਾਰ ਮਿਸ ਕਾਲਾਂ ਆਈਆਂ ਹੋਈਆਂ ਸੀ। ਕੋਮਲ ਨੂੰ ਫੋਨ ਕਰਕੇ ਵਿਕਾਸ ਦੀ ਡੈਥ ਬਾਰੇ ਦੱਸਦਾ ਹੈ। ਕੋਮਲ ਕਹਿੰਦੀ ਆ ਕਿ ਵਿਮੀ ਦੀਦੀ ਨਾਲ ਬਹੁਤ ਮਾੜਾ ਹੋਇਆ, ਆਪਣੀ ਤੋਂ ਵੀ ਛੋਟੀ ਆ ਤੇ ਉਸਦੇ ਪਤੀ ਦੀ ਮੌਤ ਵੀ ਹੋ ਗਈ। ਤੁਸੀਂ ਇਕੱਲੇ ਹੀ ਹੋ ਤਾਂ ਮੈਂ ਆਵਾਂ ਵਿਮੀ ਦੀਦੀ ਨੂੰ ਮਿਲਣ? ਵਿਪਨ, ਸਦਮੇ ਕਾਰਨ ਵਿਮੀ ਹੋਸ਼ ਵਿੱਚ ਨਹੀਂ ਆ, ਨਾਲੇ ਜੇ ਤੈਨੂੰ ਇੱਥੇ ਕਿਸੇ ਨੇ ਵੇਖ ਲਿਆ ਤਾਂ ਖਾਮਖਾ ਲੋਕ ਗੱਲਾਂ ਕਰਨਗੇ। ਕੋਮਲ ਦਾ ਫੋਨ ਕੱਟਣ ਤੋਂ ਬਾਅਦ ਵਿਪਨ ਸੋਚਦਾ ਆ ਕਿ ਮੈਂ ਵੀ ਕੋਮਲ ਨੂੰ ਪਿਆਰ ਕਰਦਾ ਹਾਂ, ਜਿਵੇਂ ਅਸੀਂ ਵਿਮੀ ਦੀ ਗੱਲ ਨਹੀਂ ਸੁਣੀ, ਕਿਤੇ ਕੋਮਲ ਦੇ ਮੰਮੀ ਪਾਪਾ ਵੀ ਨਾ ਮੰਨੇ ਤਾਂ ਉਸ ਦਾ ਵਿਆਹ ਕਿਤੇ ਹੋਰ ਨਾ ਕਰ ਦੇਣ। ਵਿਪਨ ਸੋਚਦਾ ਆ ਕਿ ਜਿਵੇਂ ਅਸੀਂ ਵਿਮੀ ਦੀ ਗੱਲ ਨਹੀਂ ਸੁਣੀ, ਕਿਤੇ ਕੋਮਲ ਦੇ ਮੰਮੀ ਪਾਪਾ ਵੀ ਉਸ ਦਾ ਵਿਆਹ ਕਿਤੇ ਹੋਰ ਨਾ ਕਰ ਦੇਣ। ਉਹ ਦੁਬਾਰਾ ਕੋਮਲ ਨੂੰ ਫੋਨ ਕਰਕੇ ਕਹਿੰਦਾ ਆ ਕਿ ਤੂੰ ਆਪਣੇ ਮੰਮੀ ਪਾਪਾ ਨਾਲ ਮੇਰੇ ਬਾਰੇ ਗੱਲ ਕੀਤੀ ਕਿ ਨਹੀਂ? ਕੋਮਲ, ਤੂੰ ਫਿਕਰ ਕਿਉਂ ਕਰਦਾ ਆ, ਅਜੇ ਕਿਹੜਾ ਆਪਾਂ ਵਿਆਹ ਕਰਵਾਉਣ ਲੱਗੇ ਆ, ਮੈਂ ਮੌਕਾ ਵੇਖ ਕੇ ਗੱਲ ਕਰ ਲਵਾਂਗੀ। ਮੇਰੇ ਮੰਮੀ ਪਾਪਾ ਮੈਨੂੰ ਬਹੁਤ ਪਿਆਰ ਕਰਦੇ ਹਨ, ਉਹ ਮੈਨੂੰ ਕਦੇ ਵੀ ਮਨਾ ਨਹੀਂ ਕਰਨਗੇ। ਵਿਪਨ, ਚੱਲ ਠੀਕ ਆ, ਮੈਂ ਹਸਪਤਾਲ ਵਿੱਚ ਆ, ਜ਼ਿਆਦਾ ਗੱਲ ਨਹੀਂ ਕਰ ਸਕਦਾ, ਬਾਈ ਕੋਮਲ। ਤੇ ਉਹ ਫੋਨ ਕੱਟ ਦਿੰਦਾ ਹੈ। ਉਹ ਬੈਠਾ ਸੋਚਦਾ ਆ ਕਿ ਅਸੀਂ ਸੱਚਮੁੱਚ ਬਹੁਤ ਵੱਡੀ ਗਲਤੀ ਕੀਤੀ। ਅੱਜ ਰੋਹਨ ਸ਼ਹਿਰ ਦਾ ਡੀਸੀ ਬਣ ਗਿਆ ਹੈ ਤੇ ਅਸੀਂ ਉਸ ਨੂੰ ਗਰੀਬ ਕਹਿ ਉਸ ਦੇ ਮੰਮੀ ਪਾਪਾ ਦੀ ਇਨਸਲਟ ਕੀਤੀ। ਮੈਂ ਮੁੰਡਿਆਂ ਨੂੰ ਨਾਲ ਲੈ ਕੇ ਰੋਹਨ ਨੂੰ ਕੁੱਟਿਆ ਵੀ। ਅਸੀਂ ਤੇ ਇੰਜ ਸਮਝਦੇ ਸੀ ਜਿਵੇਂ ਵਿਮੀ ਨੇ ਕੋਈ ਬਹੁਤ ਵੱਡਾ ਗੁਨਾਹ ਕੀਤਾ ਹੋਵੇ। ਉਸਨੇ ਤਾਂ ਸਾਨੂੰ ਦੱਸਿਆ ਹੀ ਸੀ ਕਿ ਮੈਂ ਰੋਹਨ ਨੂੰ ਪਿਆਰ ਕਰਦੀ ਹਾਂ, ਪਰ ਅਸੀਂ ਉਸਦੇ ਪਿਆਰ ਕਰਨ ਨੂੰ ਹੀ ਵੱਡਾ ਗੁਨਾਹ ਸਮਝ ਝਟਪਟ ਨਸ਼ੇ ਕਰਨ ਵਾਲੇ ਮੁੰਡੇ ਨਾਲ ਵਿਆਹ ਦਿੱਤਾ ਤੇ ਅੱਜ ਉਹ ਮੌਤ ਨਾਲ ਲੜ ਰਹੀ ਆ। ਵਿਮੀ ਠੀਕ ਹੋ ਜਾਵੇ ਤਾਂ ਮੈਂ ਰੋਹਨ ਦੇ ਪੈਰੀ ਪੈ ਕੇ ਵੀ ਉਸ ਨੂੰ ਵਿਮੀ ਨਾਲ ਵਿਆਹ ਕਰਨ ਲਈ ਮਨਾ ਲਵਾਂਗਾ। ਨਰਸ ਬਾਹਰ ਆ ਕੇ ਵਿਪਨ ਨੂੰ ਕਹਿੰਦੀ ਆ ਕਿ ਤੁਹਾਡੇ ਮਰੀਜ਼ ਨੂੰ ਹੋਸ਼ ਆ ਗਿਆ ਹੈ ਤੇ ਉਹ ਡਾਕਟਰ ਨੂੰ ਬੁਲਾਉਣ ਚਲੀ ਜਾਂਦੀ ਆ।
ਵਿਪਨ ਜਲਦੀ ਨਾਲ ਅੰਦਰ ਜਾਂਦਾ ਹੈ ਤਾਂ ਵਿਮੀ ਵਿਕਾਸ ਵਿਕਾਸ ਕਰਕੇ ਰੋਂਦੀ ਹੋਈ ਆਵਾਜ਼ਾਂ ਮਾਰ ਰਹੀ ਸੀ। ਵਿਪਨ ਨੇ ਜਾ ਕੇ ਉਸ ਦੇ ਮੱਥੇ ਤੇ ਹੱਥ ਰੱਖਿਆ ਤੇ ਕਹਿੰਦਾ, ਵਿਮੀ ਚੁੱਪ ਕਰ ਜਾ, ਵਿਕਾਸ ਠੀਕ ਏ। ਵਿਮੀ, ਕਿਉਂ ਝੂਠ ਬੋਲਦਾ ਹੈ? ਵਿਕਾਸ ਮੇਰੇ ਸਾਹਮਣੇ ਚਲਾ ਗਿਆ। ਤੇ ਰੋਂਦੀ ਹੋਈ ਫਿਰ ਬੇਹੋਸ਼ ਹੋ ਜਾਂਦੀ ਆ। ਇੰਨੇ ਨੂੰ ਡਾਕਟਰ ਵੀ ਆ ਗਈ। ਉਹ ਕਹਿੰਦੀ ਆ ਕਿ ਤੁਸੀਂ ਇਸ ਨਾਲ ਕੋਈ ਗੱਲ ਨਹੀਂ ਕਰਨੀ ਸੀ। ਵਿਪਨ, ਡਾਕਟਰ ਸਾਹਿਬ, ਵਿਮੀ ਆਪਣੇ ਆਪ ਹੀ ਵਿਕਾਸ ਵਿਕਾਸ ਕਰਦੀ ਰੋਣ ਲੱਗੀ ਤੇ ਬੇਹੋਸ਼ ਹੋ ਗਈ। ਡਾਕਟਰ ਵਿਮੀ ਨੂੰ ਚੈੱਕ ਕਰਦੀ ਹੋਈ, ਸ਼ੁਕਰ ਆ, ਹੁਣ ਖਤਰੇ ਵਾਲੀ ਗੱਲ ਨਹੀਂ ਆ, ਹੁਣ ਇਸ ਨੂੰ ਜਲਦੀ ਹੋਸ਼ ਆ ਜਾਵੇਗੀ। ਨਰਸ, ਇਸ ਦੀ ਵੱਛੀ ਲਿਆ ਕੇ ਇਸ ਦੇ ਨਾਲ ਲਟਾ ਦਿਓ, ਉਸ ਨਾਲ ਛੇਤੀ ਇੰਪਰੂਵਮੈਂਟ ਹੋਵੇਗੀ। ਨਰਸ ਨੇ ਤੌਲੀਏ ਵਿੱਚ ਲਪੇਟੀ ਵੱਛੀ ਨੂੰ ਲਿਆ ਕੇ ਵਿਮੀ ਦੇ ਨਾਲ ਲਟਾ ਦਿੱਤਾ ਤੇ ਵਿਮੀ ਨੂੰ ਸਾਈਡ ਤੇ ਕਰ ਉਸ ਦੀ ਬਾਂਹ ਬੱਚੀ ਦੇ ਉੱਪਰ ਕਰਕੇ ਵੱਛੀ ਨੂੰ ਵਿਮੀ ਦੇ ਨਾਲ ਕਰ ਦਿੱਤਾ। ਨਰਸ ਤੇ ਡਾਕਟਰ ਕੋਲ ਹੀ ਸਨ ਤਾਂ ਜੋ ਉਹ ਵਿਮੀ ਦੀ ਹਾਲਤ ਨੂੰ ਚੈੱਕ ਕਰ ਸਕਣ। ਬੱਚੀ ਦੀ ਛੋਹ ਨਾਲ ਵਿਮੀ ਦੀ ਮਮਤਾ ਜਾਗੀ ਤੇ ਉਹ ਬੇਹੋਸ਼ੀ ਵਿੱਚ ਹੀ ਸਿੱਧੀ ਹੋ ਗਈ ਤੇ ਪੇਟ ਤੇ ਹੱਥ ਰੱਖ ਕੇ ਕਹਿਣ ਲੱਗੀ, ਮੇਰਾ ਬੱਚਾ ਕਿੱਥੇ ਆ, ਮੇਰਾ ਬੱਚਾ? ਨਰਸ ਇੱਕਦਮ ਉਸ ਦੇ ਹੱਥ ਫੜ ਲੈਂਦੀ ਆ ਤਾਂ ਜੋ ਉਸ ਦੇ ਟੰਕਿਆਂ ਤੇ ਹੱਥ ਨਾ ਲੱਗ ਜਾਵੇ ਤੇ ਡਾਕਟਰ ਉਸ ਨੂੰ ਕਹਿੰਦੀ ਆ ਕਿ ਵਿਮੀ, ਆ ਵੇਖ ਤੇਰਾ ਬੱਚਾ ਆ ਤੇਰੇ ਨਾਲ ਪਿਆ ਹੈ ਤੇ ਉਹ ਬੱਚੀ ਨੂੰ ਉਸਦੀ ਛਾਤੀ ਤੇ ਲਟਾ ਦਿੰਦੀ ਆ। ਵਿਮੀ ਮੇਰਾ ਬੱਚਾ, ਮੇਰਾ ਬੱਚਾ ਕਹਿੰਦੀ ਹੋਈ ਉਸ ਉੱਪਰ ਪੋਲਾ ਜਿਹਾ ਹੱਥ ਰੱਖ ਲੈਂਦੀ ਆ ਤੇ ਉਵੇਂ ਹੀ ਅੱਖਾਂ ਬੰਦ ਕਰ ਸੌਣ ਲੱਗ ਪਈ। ਡਾਕਟਰ ਨੇ ਨਰਸ ਨੂੰ ਕਿਹਾ ਕਿ ਬੱਚੀ ਨੂੰ ਲੈ ਜਾ ਤੇ ਵਿਮੀ ਨੂੰ ਨੀਂਦ ਦਾ ਇੰਜੈਕਸ਼ਨ ਦੇ ਦਿੰਦੇ ਹਾਂ ਤਾਂ ਜੋ ਉਹ ਚੰਗੀ ਨੀਂਦ ਲੈਣ ਤੋਂ ਬਾਅਦ ਨਾਰਮਲ ਹੋ ਜਾਵੇ। ਡਾਕਟਰ ਵਿਪਨ ਨੂੰ ਕਹਿੰਦੀ ਆ ਕਿ ਹੁਣ ਇਹ ਲਗਭਗ ਦੋ ਘੰਟੇ ਤੱਕ ਨੀਂਦ ਲਵੇਗੀ ਤਾਂ ਇਹ ਰਿਲੈਕਸ ਹੋ ਜਾਵੇਗੀ, ਫਿਰ ਤੁਸੀਂ ਇਸ ਨਾਲ ਗੱਲ ਕਰ ਸਕੋਗੇ। ਵਿਪਨ ਪਾਪਾ ਨੂੰ ਫੋਨ ਕਰਕੇ ਦੱਸਦਾ ਹੈ ਕਿ ਵਿਮੀ ਨੂੰ ਹੋਸ਼ ਆ ਗਿਆ ਸੀ ਤੇ ਹੁਣ ਡਾਕਟਰ ਨੇ ਨੀਂਦ ਦਾ ਇੰਜੈਕਸ਼ਨ ਲਾਇਆ ਹੈ। ਡਾਕਟਰ ਨੇ ਕਿਹਾ ਦੋ ਘੰਟੇ ਤੱਕ ਵਿਮੀ ਨੂੰ ਹੋਸ਼ ਆ ਜਾਣਾ, ਫਿਰ ਤੁਸੀਂ ਉਸ ਨਾਲ ਗੱਲ ਕਰ ਸਕਦੇ ਹੋ। ਉਹ ਬਲਰਾਜ ਨੂੰ ਵੀ ਫੋਨ ਕਰਦਾ ਹੈ ਤੇ ਸਾਰੀ ਗੱਲ ਦੱਸਦਾ ਹੈ ਤਾਂ ਬਲਰਾਜ ਕਹਿੰਦਾ ਕਿ ਬੇਟਾ, ਮੈਂ ਹੁਣੇ ਹੀ ਆਉਣਾ ਹਾਂ। ਵਿਪਨ ਕਹਿੰਦਾ, ਅੰਕਲ ਤੁਸੀਂ ਠਹਿਰ ਕੇ ਆਉਣਾ, ਵਿਮੀ ਨੂੰ ਦੋ ਘੰਟੇ ਤੱਕ ਹੋਸ਼ ਨਹੀਂ ਆਉਣਾ। ਵਿਪਨ ਬਲਰਾਜ ਨੂੰ ਵੀ ਫੋਨ ਕਰਦਾ ਹੈ ਕਿ ਅੰਕਲ, ਵਿਮੀ ਨੂੰ ਹੋਸ਼ ਆ ਗਈ ਆ ਤੇ ਹੁਣ ਡਾਕਟਰ ਨੇ ਨੀਂਦ ਦੇ ਇੰਜੈਕਸ਼ਨ ਲਾਏ ਹਨ ਤੇ ਦੋ ਘੰਟੇ ਦੀ ਨੀਂਦ ਤੋਂ ਬਾਅਦ ਉਸ ਨੂੰ ਹੋਸ਼ ਆ ਜਾਣੀ ਆ। ਤੇ ਬਲਰਾਜ ਵਿਪਨ ਨੂੰ ਕਹਿੰਦਾ ਕਿ ਮੈਂ ਹੁਣੇ ਹਸਪਤਾਲ ਆਉਣ ਲੱਗਾ ਹਾਂ। ਵਿਪਨ ਕਹਿੰਦਾ, ਅੰਕਲ ਤੁਸੀਂ ਅਜੇ ਨਾ ਆਓ, ਵਿਮੀ ਨੂੰ ਦੋ ਘੰਟੇ ਲਈ ਨੀਂਦ ਦਾ ਟੀਕਾ ਲਗਾਇਆ ਹੈ। ਪਰ ਬਲਰਾਜ ਛੇਤੀ ਤੋਂ ਛੇਤੀ ਹਸਪਤਾਲ ਪਹੁੰਚਣਾ ਚਾਹੁੰਦਾ ਸੀ ਕਿ ਜਦੋਂ ਵਿਮੀ ਨੂੰ ਹੋਸ਼ ਆਏ ਤਾਂ ਉਹ ਫਿਰ ਸਦਮੇ ਵਿੱਚ ਨਾ ਆ ਜਾਵੇ। ਉਹ ਸੋਨੂ ਤੇ ਕੀਰਤ ਨੂੰ ਕਹਿੰਦਾ ਕਿ ਹਸਪਤਾਲ ਜਾਣਾ ਹੈ, ਵਿਮੀ ਨੂੰ ਹੋਸ਼ ਆ ਗਈ ਆ, ਚਲੋ ਹਸਪਤਾਲ ਚੱਲਦੇ ਹਾਂ। ਰੇਨੂ, ਹੋਸ਼ ਆ ਗਈ ਤਾਂ ਹੁਣ ਉੱਥੇ ਤੂੰ ਕੀ ਕਰਨਾ? ਉਹਦੇ ਮਾਪਿਓ ਤੇ ਭਰਾ ਕੋਲ ਹੋਣਗੇ। ਸਾਡਾ ਜਵਾਨ ਪੁੱਤਰ ਤੁਰ ਗਿਆ, ਅਸੀਂ ਹੁਣ ਉਹਦਾ ਕੀ ਕਰਨਾ? ਆਪੇ ਉਹ ਲੈ ਜਾਣਗੇ।
ਬਲਰਾਜ, ਤੂੰ ਤੇ ਇਨਸਾਨ ਹੈ ਹੀ ਨਹੀਂ, ਪੱਥਰ ਏ ਪੱਥਰ। ਉਸ ਕੁੜੀ ਦੀ ਜ਼ਿੰਦਗੀ ਬਰਬਾਦ ਕਰਕੇ ਕਹਿਨੀ ਆ ਅਸੀਂ ਉਸ ਦਾ ਕੀ ਕਰਨਾ? ਕਰਨਾ ਤੇ ਅਸੀਂ ਤੇਰਾ ਵੀ ਕੁਝ ਨਹੀਂ। ਉਸ ਨੂੰ ਬਾਂਹ ਤੋਂ ਫੜ ਕੇ ਖਿੱਚਦਾ ਹੋਇਆ, ਚੱਲ ਨਿਕਲ ਇੱਥੋਂ ਤੂੰ ਵੀ। ਰੇਨੂ, ਤੁਰ ਜਾਨੀ ਆ ਮੈਂ, ਤੂੰ ਉਹਦਾ ਖਸਮ ਬਣ ਜਾਵੇ ਮੇਰੀ ਸੌਕਣ ਦਾ। ਬਲਰਾਜ ਰੋਂਦਾ ਹੋਇਆ, ਹਾਏ ਓਏ ਰੱਬਾ, ਤੂੰ ਕਿੱਥੋਂ ਇਹ ਮੇਰੇ ਲਈ ਰੱਖੀ ਸੀ? ਸ਼ਰਮ ਨਹੀਂ ਆਉਂਦੀ ਤੈਨੂੰ ਇੰਨੀ ਘਟੀਆ ਗੱਲ ਕਰਦੇ ਹੋਏ? ਰੇਨੂ, ਸ਼ਰਮ ਤੈਨੂੰ ਆਉਣੀ ਚਾਹੀਦੀ ਆ। ਕੀ ਲੈਣ ਜਾਣਾ ਏ ਤੂੰ ਉਹਦੇ ਕੋਲ, ਜਦੋਂ ਸਾਡਾ ਮੁੰਡਾ ਹੀ ਨਹੀਂ ਰਿਹਾ, ਉਸ ਇਸ ਘਰ ਵਿੱਚ ਕੀ ਕੰਮ ਆ? ਰਮਾ, ਰੇਨੂ ਕੁਝ ਤੇ ਸ਼ਰਮ ਕਰ ਲਾ, ਅੱਜ ਤੁਹਾਡਾ ਮੁੰਡਾ ਮਰਿਆ, ਇਸ ਤਰ੍ਹਾਂ ਤਮਾਸ਼ਾ ਲਾਉਂਦੇ ਤੁਸੀਂ ਚੰਗੇ ਲੱਗਦੇ ਹੋ? ਆਂਢ ਗੁਆਂਢ ਸੁਣ ਕੇ ਕੀ ਕਹੇਗਾ? ਰੇਨੂ, ਤੈਨੂੰ ਕੀ ਪਤਾ ਜਿੱਦਣ ਦੀ ਉਹ ਵਿਆਹ ਕੇ ਆਈ ਆ, ਇਹ ਉਹਨੂੰ ਹੀ ਲੈ ਕੇ ਹਸਪਤਾਲਾਂ ਵਿੱਚ ਤੁਰਿਆ ਰਹਿੰਦਾ। ਸੋਨੂ, ਚਲੋ ਪਾਪਾ ਆਪਾਂ ਹਸਪਤਾਲ ਚੱਲਦੇ ਆਂ, ਇਹ ਮੰਮੀ ਨੇ ਨਹੀਂ ਸੁਧਰਨਾ। ਕੀਰਤ ਪਾਣੀ ਦਾ ਗਲਾਸ ਲੈ ਕੇ ਬਲਰਾਜ ਨੂੰ ਦਿੰਦੀ ਆ, ਲਓ ਪਾਪਾ ਪਾਣੀ ਪੀ ਲਓ, ਪਲੀਜ਼ ਸ਼ਾਂਤ ਹੋ ਜਾਓ, ਐਵੇਂ ਕਿਤੇ ਤੁਹਾਡਾ ਬੀਪੀ ਵੱਧ ਜਾਵੇਗਾ। ਬਲਰਾਜ ਸਿਰ ਫੜ ਕੇ ਕੁਰਸੀ ਤੇ ਬੈਠ ਜਾਂਦਾ ਤਾਂ ਸੋਨੂ ਕਹਿੰਦਾ ਕਿ ਪਾਪਾ ਤੁਸੀਂ ਠੀਕ ਹੋ ਨਾ? ਬਲਰਾਜ ਹੱਥ ਨਾਲ ਇਸ਼ਾਰਾ ਕਰ ਦਿੰਦਾ ਹੈ ਕਿ ਮੈਂ ਠੀਕ ਆ। ਬਲਰਾਜ ਪਾਣੀ ਪੀਂਦਾ ਤਾਂ ਉਹ ਤਿੰਨ ਹਸਪਤਾਲ ਚਲੇ ਜਾਂਦੇ ਹਨ। ਰਸਤੇ ਵਿੱਚ ਕੀਰਤ ਸੋਨੂ ਨੂੰ ਕਹਿੰਦੀ ਹੈ ਕਿ ਤੁਸੀਂ ਮੰਮੀ ਨੂੰ ਡਾਂਟ ਨਹੀਂ ਸਕਦੇ, ਕਿੰਨਾ ਗਲਤ ਬੋਲਦੇ ਸੀ। ਅਜੇ ਤਾਂ ਇਹ ਸ਼ੁਕਰ ਏ ਸ਼ਾਮ ਹੋਣ ਕਰਕੇ ਸਾਰੀਆਂ ਔਰਤਾਂ ਚਲੀਆਂ ਗਈਆਂ ਸੀ, ਨਹੀਂ ਤੇ ਲੋਕਾਂ ਦਾ ਕੀ ਏ, ਕੀ ਕੀ ਗੱਲਾਂ ਬਣਾ ਲੈਣ। ਕੀਰਤ ਹੌਲੀ ਹੌਲੀ ਬੋਲਦੀ ਆ ਤਾਂ ਜੋ ਪਾਪਾ ਨਾ ਸੁਣ ਲੈਣ। ਬਲਰਾਜ ਗੱਡੀ ਦੀ ਸੀਟ ਤੇ ਸਿਰ ਰੱਖ ਅੱਖਾਂ ਮੀਟ ਕੇ ਪਿਆ ਸੋਚਦਾ ਹੈ ਕਿ ਇਸ ਔਰਤ ਕਰਕੇ ਮੇਰੇ ਬੱਚੇ ਤਬਾਹ ਹੋ ਗਏ। ਸੋਨੂ ਜ਼ਿਆਦਾ ਨਸ਼ੇ ਭਾਵੇਂ ਨਹੀਂ ਕਰਦਾ, ਪਰ ਚੰਗੀ ਤਰ੍ਹਾਂ ਪੜ੍ਹਿਆ ਵੀ ਤਾਂ ਨਹੀਂ। ਕਿੰਨਾ ਜ਼ੋਰ ਲਾਇਆ ਮੈਂ ਦੋਵਾਂ ਨੂੰ ਪੜ੍ਹਾਉਣ ਲਈ, ਜੇ ਕਿਤੇ ਰੇਨੂ ਵੀ ਇਹਨਾਂ ਨੂੰ ਸਹੀ ਸਿੱਖਿਆ ਤੇ ਟਾਈਮ ਦਿੰਦੀ ਤਾਂ ਫਿਰ ਬੱਚੇ ਕਿਵੇਂ ਵਿਗੜ ਜਾਂਦੇ, ਪਰ ਇਹ ਤਾਂ ਬੱਚਿਆਂ ਨੂੰ ਗਲੋਂ ਲਾਹੁਣ ਲਈ ਪੈਸੇ ਦੇ ਗਈ ਤੇ ਉਹ ਪੈਸੇ ਦਾ ਗਲਤ ਇਸਤੇਮਾਲ ਕਰੀ ਗਈ। ਸੋਨੂ ਨੇ ਗੱਡੀ ਰੋਕੀ ਤੇ ਕਹਿੰਦਾ, ਪਾਪਾ ਹਸਪਤਾਲ ਆ ਗਿਆ। ਉਹ ਗੱਡੀ ਪਾਰਕਿੰਗ ਵਿੱਚ ਲਾ ਹਸਪਤਾਲ ਅੰਦਰ ਗਈ ਤਾਂ ਅਸ਼ੋਕ ਤੇ ਨੀਨਾ ਵੀ ਬੈਠੇ ਹੋਏ ਸਨ। ਬਲਰਾਜ ਵਿਪਨ ਨੂੰ ਪੁੱਛਦਾ ਹੈ ਕਿ ਵਿਮੀ ਨੂੰ ਹੋਸ਼ ਆਈ ਕਿ ਨਹੀਂ, ਤਾਂ ਵਿਪਨ ਕਹਿੰਦਾ ਮੈਂ ਉਸਦੇ ਕੋਲ ਹੀ ਆਇਆ ਹਾਂ, ਨਰਸ ਕੋਲ ਹੀ ਬੈਠੀ ਆ। ਡਾਕਟਰ ਨੇ ਮੈਨੂੰ ਕਿਹਾ ਸੀ ਤੁਸੀਂ ਕਿਸੇ ਨੇ ਉਸਦੇ ਕੋਲ ਨਹੀਂ ਬੈਠਣਾ, ਕਿਉਂਕਿ ਉਹ ਤੁਹਾਨੂੰ ਵੇਖ ਕੇ ਉਹ ਫਿਰ ਭਾਵੁਕ ਹੋ ਕੇ ਸਦਮੇ ਵਿੱਚ ਜਾ ਸਕਦੀ ਆ। ਅਸੀਂ ਉਸ ਨੂੰ ਪਹਿਲਾਂ ਬੱਚੀ ਦਿਖਾਵਾਂਗੇ ਤਾਂ ਉਹ ਕੁਝ ਨਾਰਮਲ ਹੋ ਜਾਵੇਗੀ, ਫਿਰ ਤੁਸੀਂ ਉਸ ਨੂੰ ਮਿਲ ਲੈਣਾ। ਸਾਰੇ ਚੁੱਪ ਕਰਕੇ ਬਾਹਰ ਬੈਠੇ ਵਿਮੀ ਦੇ ਹੋਸ਼ ਵਿੱਚ ਆਉਣ ਦਾ ਇੰਤਜ਼ਾਰ ਕਰ ਰਹੇ ਸਨ, ਕਿਉਂਕਿ ਕਿਸੇ ਕੋਲ ਬੋਲਣ ਲਈ ਕੋਈ ਸ਼ਬਦ ਹੀ ਨਹੀਂ ਸਨ। ਜਿਹੜੇ ਵਿਮੀ ਨੂੰ ਮਿਲਣ ਲਈ ਬੈਠੇ ਸਨ, ਕੀਰਤ ਨੂੰ ਛੱਡ ਸਭ ਉਸਦੇ ਗੁਨੇਗਾਰ ਸਨ। ਸਾਰੇ ਬਾਹਰ ਬੈਠੇ ਵਿਮੀ ਦੇ ਹੋਸ਼ ਵਿੱਚ ਆਉਣ ਦਾ ਇੰਤਜ਼ਾਰ ਕਰ ਰਹੇ ਸਨ, ਪਰ ਕੋਈ ਵੀ ਕੁਝ ਨਹੀਂ ਬੋਲ ਰਿਹਾ ਸੀ। ਉਹਨਾਂ ਕੋਲ ਬੋਲਣ ਲਈ ਕੋਈ ਸ਼ਬਦ ਹੀ ਨਹੀਂ ਰਿਹਾ ਸੀ।
ਕੀਰਤ ਨੂੰ ਛੱਡ ਕੇ ਸਾਰੇ ਉਸਦੇ ਗੁਨੇਗਾਰ ਸਨ। ਵਿਮੀ ਜਦੋਂ ਥੋੜੀ ਹਿਲਜੁਲ ਕਰਨ ਲੱਗੀ ਤਾਂ ਡਾਕਟਰ ਨੇ ਨਰਸ ਨੂੰ ਕਿਹਾ ਕਿ ਬੇਬੀ ਨੂੰ ਲੈ ਆ। ਨਰਸ ਬੇਬੀ ਨੂੰ ਲੈ ਆਈ ਤਾਂ ਡਾਕਟਰ ਨੇ ਵੱਛੀ ਨੂੰ ਵਿਮੇ ਦੇ ਨਾਲ ਪਾ ਦਿੱਤਾ। ਵੱਛੀ ਦੇ ਨਾਲ ਪਾਉਣ ਦੀ ਦੇਰ ਸੀ ਕਿ ਵਿਮੇ ਦਾ ਹੱਥ ਇੱਕਦਮ ਵੱਛੀ ਵੱਲ ਆ ਗਿਆ ਤੇ ਉਹ ਅੱਖਾਂ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ।